ਦੋਸਤੋ, ਸਤਿ ਸ਼੍ਰੀ ਅਕਾਲ। ਲੋਕ ਸਭਾ ਚੋਣਾਂ ਦੇ ਨਤੀਜੇ ਜਿਹੜੇ ਆਉਣੇ ਜਾਰੀ ਨੇ ਤੇ ਇਹਦੇ ਵਿੱਚ ਬਹੁਤ ਸਾਰੀਆਂ ਮੀਟਿੰਗਸ ਦਾ ਦੌਰ ਦੌਰਾ ਚੱਲ ਰਿਹਾ, ਬਹੁਤ ਸਾਰੀਆਂ ਖਬਰਾਂ ਆ ਰਹੀਆਂ, ਕੋਈ ਸੋਰਸਸ ਦੇ ਹਵਾਲੇ ਨਾਲ, ਕੁਝ ਸਿੱਧਾ ਕਹ ਲਓ ਫਰੋਮ the horses mouth ਕਿ ਆਪਣੇ ਵੱਲੋਂ ਲੀਡਰਾਂ ਦੇ ਵੱਲੋਂ ਬਿਆਨ ਦਿੱਤੇ ਜਾ ਰਹੇ ਨੇ। ਜਦੋਂ ਆਪਾਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ, ਕੁਝ ਕੁ ਸਮੇਂ ਦੇ ਵਿੱਚ ਜਿਹੜਾ ਰਾਹੁਲ ਗਾਂਧੀ ਸਾਹਿਬ ਆ ਤੇ ਜਿਹੜੇ ਖੜਗੇ ਸਾਹਿਬ ਆ, ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਣੀ ਆ। ਪਰ ਇਸ ਵੇਲੇ ਜੇਕਰ ਆਪਾਂ ਇੱਕ ਜਿਹੜੀ ਆ ਮੇਨ ਗੱਲ ਕਰੀਏ, ਉਹ ਇਹ ਹੈ ਕਿ ਇਸ ਵੇਲੇ ਜੇਕਰ ਕੋਈ ਕਹਿ ਰਿਹਾ ਕਿ ਮੋਦੀ ਸਾਹਿਬ ਹੀ ਪ੍ਰਧਾਨ ਮੰਤਰੀ ਭਾਰਤ ਦੇ ਬਣਨਗੇ, ਇਹ ਗੱਲ ਬਿਲਕੁਲ ਸ਼ੋਰਟੀ ਦੇ ਨਾਲ ਨਹੀਂ ਕਹੀ ਜਾ ਸਕਦੀ। ਇੰਡੀਆ ਜਿਹੜਾ ਅਲਾਈਅੰਸ ਆ, ਜਿਹਨੂੰ ਕਿ ਬਹੁਤ ਹੀ ਜਿਹੜਾ ਮੰਦੀ ਗਲਤ ਸ਼ਬਦਾਵਲੀ ਦੇ ਤੌਰ ਤੇ ਪਹਿਲਾਂ ਤਾਂ bjp ਦੇ ਲੀਡਰਾਂ ਦੇ ਵੱਲੋਂ ਵਰਤਿਆ ਜਾਂਦਾ ਰਿਹਾ, ਤੇ ਸਭ ਤੋਂ ਬੁਰੀ ਗੱਲ ਇਹ ਆ ਕਿ ਜਿਸ ਤਰੀਕੇ ਨਾਲ ਮੀਡੀਆ ਨੇ, ਖੈਰ ਉਹ ਤਾਂ ਪਿਛਲੇ ਆਪਾਂ ਲਗਾਤਾਰ ਕਈ ਸਮਿਆਂ ਤੋਂ ਦੇਖ ਰਹੇ ਹਾਂ, ਜਿਸ ਤਰੀਕੇ ਨਾਲ ਜਿਹੜਾ ਭਾਰਤ ਦਾ ਮੀਡੀਆ ਆ ਜਾਂ ਕੇਂਦਰ ਦੇ ਵਿੱਚ ਬੈਠਾ ਜਿਹੜਾ ਮੀਡੀਆ ਹੈ, ਜਿਸ ਤਰੀਕੇ ਨਾਲ ਉਹ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਦੀ ਜ਼ੁਬਾਨ ਬੋਲਦਾ, ਤੇ ਉਹਨਾਂ ਨੇ ਇੱਥੋਂ ਤੱਕ ਕਿ ਨਾ ਸਿਰਫ ਉਹਨਾਂ ਨੂੰ ਇੰਡੀ ਅਲਾਈਅੰਸ ਕਹਿ ਕੇ ਮੁਖਾਤਬ ਕੀਤਾ, ਨਾਲ ਦੀ ਨਾਲ ਕਈ ਜਗ੍ਹਾਵਾਂ ਤੇ ਤਾਂ ਉਹਨਾਂ ਦੇ ਜਿੱਥੇ ਨੰਬਰ ਸ਼ੋਅ ਕੀਤੇ ਜਾ ਰਹੇ ਉੱਥੇ ਇੰਡੀ ਅਲਾਈਅੰਸ ਲਿਖਿਆ। ਇੰਡੀਆ ਇਹ ਇਹਨੂੰ ਲੈ ਕੇ ਕਿਸੇ ਰਾਸ਼ਟਰਵਾਦੀ ਦੀ ਜਿਹੜੀ ਆ ਭਾਵਨਾ ਉਹ ਆਹਤ ਨਹੀਂ ਹੋਈ ਕਿ ਭਾਈ ਸਾਡੇ ਮੁਲਕ ਦਾ ਨਾਮ ਇਦਾਂ ਕਿਉਂ ਲੈ ਰਹੇ ਹੋ। india alliance ਉਹਨਾਂ ਨੇ ਆਪਣਾ, ਤੁਹਾਡੀ ਪਾਰਟੀ ਦਾ ਨਾਮ ਭਾਰਤੀ ਜਨਤਾ ਪਾਰਟੀ ਆ, ਇੰਡੀਅਨ ਨੈਸ਼ਨਲ congress ਆ, ਜੇਕਰ ਉਹਨਾਂ ਨੇ india alliance ਬਣਾ ਵੀ ਲਿਆ ਤਾਂ ਐਡਾ ਕਿੱਡਾ ਪ੍ਰੋਬਲਮ ਪੈ ਗਈ। india alliance ਕਹਿ ਕੇ ਉਹਨਾਂ ਨੂੰ ਬੁਲਾਇਆ ਜਾਂਦਾ ਸੀ। ਉਸੇ india alliance ਨੇ ਇਸ ਵੇਲੇ ਕਹਿ ਲਓ ਕਿ bjp ਦੀਆਂ, ਇਹਨਾਂ ਦੇ ਹਮਾਇਤੀਆਂ ਦੀਆਂ ਪੂਰੀਆਂ ਨੀਂਦਾਂ ਉਡਾਈਆਂ ਹੋਈਆਂ ਨੇ, ਕਿਉਂਕਿ bjp ਨੂੰ ਜਿਹੜਾ ਉਹਨਾਂ ਨੂੰ ਸਾਰਾ ਜਿਹੜਾ ਉਹਨਾਂ ਦਾ ਦਾਰੋਮਦਾਰ ਆ, ਸਾਰੀ ਜਿਹੜੀ ਉਹਨਾਂ ਦੀ ਜੇਕਰ ਸਰਕਾਰ ਬਣਦੀ ਆ ਪ੍ਰਧਾਨ ਮੰਤਰੀ ਮੋਦੀ ਦੀ, ਉਹ ਸਾਰੇ ਦਾ ਸਾਰਾ ਜਿਹੜਾ ਉਹਨਾਂ ਦੀ ਦਾਰੋਮਦਾਰ ਰਹਿਣਾ ਉਹ ਬਣਨੀ ਆ ਬਲਬੂਤੇ ਤੇ nitish kumar ਸਾਹਿਬ ਦੇ ਤੇ ਤੇ chandara babu naidu ਸਾਹਿਬ ਦੇ ਉੱਤੇ। ਇਹ ਜਿਹੜਾ ਆਂਧਰ ਪ੍ਰਦੇਸ਼ ਦੇ ਵਿੱਚ ਜਿਹੜੇ ਆ ਇਹਨਾਂ ਦੇ ਨਾਇਡੂ ਸਾਹਿਬ ਦੀ ਜਿਹੜੀ ਸਰਕਾਰ ਆ ਚੁੱਕੀ, ਕਹਿ ਲਓ ਕਿ ਵਿਧਾਨ ਸਭਾ ਦੇ ਵਿੱਚ ਉਹ ਜਿੱਤਣ ਵਾਲੂ ਨੇ, ਤੇ ਇਸੇ ਤਰੀਕੇ ਨਾਲ ਲੋਕ ਸਭਾ ਦੇ ਵਿੱਚ ਉਹਨਾਂ ਦੀਆਂ ਕਾਫੀ ਜ਼ਿਆਦਾ ਸੀਟਾਂ ਨੇ, ਤੇ ਇਧਰੋਂ nitish kumar ਸਾਹਿਬ ਦੀ ਜਿਹੜੀ ਪਾਰਟੀ ਆ ਉਹਨਾਂ ਨੂੰ ਮਿਲਾ ਕੇ ਤੇ ਜਿਹੜੇ ਆ ਇਹ ਤੇਲਗੂ ਦੇਸ਼ਮ ਪਾਰਟੀ ਨੂੰ ਮਿਲਾ ਕੇ ਤਕਰੀਬਨ ਤੀਹ ਇਕੱਤੀ ਸੀਟਾਂ ਬਣ ਜਾਂਦੀਆਂ ਨੇ। ਹਜੇ ਕਿਉਂਕਿ ਲੀਡਿੰਗ ਦੇ ਵਿੱਚ ਇਸ ਕਰਕੇ ਐਗਜ਼ੈਕਟ ਨੰਬਰ ਦੀ ਆਪਾਂ ਗੱਲ ਨਹੀਂ ਕਰਦੇ। bjp ਦੀਆਂ ਇਸ ਸਮੇਂ ਜੇਕਰ ਆਪਾਂ ਦੇਖੀਏ ਤਾਂ ਦੋ ਸੌ ਜਿਹੜੀਆਂ ਬਤਾਲੀ ਤਰਤਾਲੀ ਤੱਕ ਜਿਹੜੀ ਕਹਾਣੀ ਸਾਰੀ ਖੜੀ ਆ, ਜਿਹੜਾ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਆ, ਦੋ ਸੌ ਪੱਚੀ ਸੀਟਾਂ ਤੇ ਲੀਡ ਕਰ ਰਹੇ ਨੇ, ਉੱਨੀ ਸੀਟਾਂ ਉਹ ਜਿੱਤ ਚੁੱਕੇ ਨੇ। ਸੋ ਦੋ ਸੌ ਚੁਤਾਲੀ ਸੀਟਾਂ ਤੇ ਜਿਹੜੀ bjp ਦੀ ਕਹਾਣੀ ਖੜੀ ਆ, ਲੀਡ ਉਹ ਦੋ ਸੌ ਪੱਚੀਆਂ ਤੇ ਕਰ ਰਹੇ ਨੇ, ਹੇਠਾਂ ਉੱਤੇ ਕੁਝ ਹੋ ਸਕਦਾ, ਵੱਧ ਤੋਂ ਵੱਧ ਚਲੋ ਦੋ ਸੌ ਪੰਤਾਲੀ ਦੋ ਸੌ ਛਿਆਲੀ ਸੀਟਾਂ ਵੀ ਜੇਕਰ ਉਹਨਾਂ ਨੂੰ ਆ ਜਾਂਦੀਆਂ, ਜੇਕਰ ਆਪਾਂ ਜ਼ਿਆਦਾ ਵੀ ਰੱਖੀਏ ਤਾਂ ਦੋ ਸੌ ਬਹੱਤਰ ਤੋਂ ਸਟਿਲ ਉਹ ਪੱਚੀ ਤੀਹ ਨੰਬਰ ਜਿਹੜੇ ਆ ਹੇਠਾਂ ਆ ਜਾਂਦੇ ਨੇ। ਤੇ ਇਹਨਾਂ ਦੋਨਾਂ ਦੇ ਉੱਤੇ, nitish kumar ਸਾਹਿਬ ਦੇ ਉੱਤੇ ਤੇ ਜਿਹੜੀ ਆ ਤੇਲਗੂ ਦੇਸ਼ਮ ਪਾਰਟੀ ਆ, ਇਹਨਾਂ ਦੇ ਉੱਤੇ ਸਾਰਾ ਦਾਰੋਮਦਾਰ ਰਹਿਣਾ। ਤੇ ਪ੍ਰਧਾਨ ਮੰਤਰੀ ਮੋਦੀ ਕੀ ਇਹਨਾਂ ਨੂੰ ਨਾਲ ਮਿਲਾ ਕੇ, ਜਿਨ੍ਹਾਂ ਨੂੰ ਕਿ ਜਿਹੜਾ ਚਾਹੇ ਉਹ ਗੁਜਰਾਤ ਦੇ ਮੁੱਖ ਮੰਤਰੀ ਸੀ, ਚਾਹੇ ਉਹ ਜਿਹੜਾ ਭਾਰਤ ਦੇ ਪ੍ਰਧਾਨ ਮੰਤਰੀ ਰਹੇ ਦੋ ਹਜ਼ਾਰ ਚੌਦਾਂ ਦੇ ਵਿੱਚ, ਦੋ ਹਜ਼ਾਰ ਉੱਨੀ ਦੇ ਵਿੱਚ, ਉਹਨਾਂ ਨੂੰ ਆਦਤ ਹੈਗੀ ਆ ਆਪਣੇ ਹਿਸਾਬ ਦੇ ਨਾਲ ਰਾਜ ਕਰਨ ਦੀ। ਜਿਹੜਾ ਹੁਕਮ ਦੇਤਾ ਉਹਦੇ ਹਿਸਾਬ ਨਾਲ ਉਹ ਪੂਰਾ ਹੋਵੇ, ਜੋ ਇਹਨਾਂ ਨੇ ਕਹਿਤਾ ਉਹ ਪੂਰਾ ਹੋਵੇ। ਆਪਣੀ ਫੋਟੋ, ਪ੍ਰਧਾਨ ਮੰਤਰੀ ਮੋਦੀ ਦੀ ਫੋਟੋ ਹਰੇਕ ਜਗ੍ਹਾ ਲੱਗਣੀ ਆ, ਨਾਲ ਕਿਸੇ ਲੀਡਰ ਦੀ ਫੋਟੋ ਨਹੀਂ ਲੱਗਣੀ। ਤੁਹਾਨੂੰ ਯਾਦ ਹੋਣਾ ਮੈਂ ਤੁਹਾਨੂੰ ਸੀਐਮ ਯੋਗੀ ਵਾਲਾ ਕਿੱਸਾ ਸੁਣਾਇਆ ਸੀ, ਤੇ ਲੱਗਦਾ ਇਦਾਂ ਹੀ ਆ ਕਿ you you UP ਦੇ ਵਿੱਚ ਯੋਗੀ ਸਾਹਿਬ ਵਾਲਾ ਖੇਲਾ ਹੋ ਗਿਆ।
ਦੇਖੋ, ਯੋਗੀ ਸਾਹਿਬ ਦੀ ਸਿਆਸਤ ਦੇ ਨਾਲ ਤੁਹਾਨੂੰ ਕਿਸੇ ਨੂੰ ਇਖਤਲਾਫ ਹੋਵੇ ਉਹ ਵੱਖਰੀ ਗੱਲ ਹੈ, ਕੋਈ ਉਹਨਾਂ ਦੇ ਨਾਲ ਸਹਿਮਤ ਹੈ, ਕੋਈ ਨਹੀਂ ਸਹਿਮਤ, ਪਰ ਇਹ ਕਿਹਾ ਜਾ ਰਿਹਾ ਕਿ ਯੋਗੀ ਸਾਹਿਬ ਦੀ ਯੂਪੀ ਦੇ ਵਿੱਚ ਇੱਕ because ਉਹਨਾਂ ਨੇ ਜਿਹੜੀ ਕਾਨੂੰਨ ਵਿਵਸਥਾ ਠੀਕ ਕੀਤੀ ਹੈ ਨਾ, ਉਹਦੇ ਵਿੱਚ ਚਲੋ ਉਹ ਜਿਹੜਾ ਬੁਲਡੋਜ਼ਰ ਕਲਚਰ ਉਹਨਾਂ ਨੇ ਲੈ ਕੇ ਆਂਦਾ, ਉਹਨੂੰ ਕਿਸੇ ਵੀ ਤਰੀਕੇ ਨਾਲ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ, ਸੰਵਿਧਾਨ ਦੇ ਖਿਲਾਫ ਆ ਜਾਂ ਕਿਸੇ ਵੀ ਲਾਅ ਐਂਡ ਆਰਡਰ ਦੇ ਖਿਲਾਫ ਆ, ਪਰ ਲੋਕਾਂ ਨੂੰ ਇਹ ਲੱਗਦਾ ਕਿ ਉਹਨਾਂ ਨੇ ਕਾਨੂੰਨ ਵਿਵਸਥਾ ਸਾਡੀ ਸਹੀ ਕਰਤੀ ਆ। ਜਦੋਂ ਦੂਸਰੀ ਵਾਰ ਚੋਣਾਂ ਉਹ ਜਿੱਤੇ ਨੇ, ਉਹਨਾਂ ਦਿਨਾਂ ਦੇ ਵਿੱਚ ਮੈਂ ਕਈ ਜਿਹੜੇ ਜਦੋਂ ਜਾ ਕੇ ਲੋਕਾਂ ਨੂੰ ਪੁੱਛਦੇ ਨੇ ਕਿ ਤੁਸੀਂ ਕਿਹਨੂੰ ਵੋਟ ਕਰਨੀ, ਉਦੋਂ ਇਹ ਗੱਲ ਸਾਹਮਣੇ ਆਉਂਦੀ ਸੀ ਕਿ ਜਿਹੜੀਆਂ ਔਰਤਾਂ ਨੇ ਉਹ ਇਸ ਗੱਲ ਤੋਂ ਬਹੁਤ ਹੀ ਉਹ ਖੁਸ਼ ਸੀਗੀਆਂ ਜਾਂ ਉਹਨਾਂ ਨੂੰ ਸੰਤੁਸ਼ਟੀ ਸੀਗੀ ਕਿ ਹੁਣ ਸਾਨੂੰ ਇੰਨਾ ਪਹਿਲਾਂ ਜਿੰਨਾ ਡਰ ਨਹੀਂ, ਯੋਗੀ ਸਾਹਿਬ ਨੇ ਆ ਕੇ ਮਾਹੌਲ ਸਹੀ ਕੀਤਾ। ਤੇ ਇਹ ਗੱਲ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਜਿਹੜੀ ਆ ਘਰ ਕਰ ਗਈ ਕਿ ਜਿੱਦਾਂ ਕੇਜਰੀਵਾਲ ਸਾਹਿਬ ਨੇ ਜਿਹੜਾ ਸ਼ਕੂਫਾ ਛੱਡਿਆ ਸੀ ਕਿ ਜੇਕਰ ਮੋਦੀ ਸਾਹਿਬ ਦੀ ਸਰਕਾਰ ਆ ਗਈ ਤਾਂ ਇਹਨਾਂ ਨੇ ਯੋਗੀ ਸਾਹਿਬ ਨੂੰ ਚਲਦਿਆਂ ਕਰ ਦੇਣਾ। ਇਹ ਵੀ ਕਹਿੰਦੇ ਆ ਕਿ ਲੋਕਾਂ ਦੇ ਵਿੱਚ ਗੱਲ ਕਰ ਗਈ ਸੀ ਇਹ ਗੱਲ ਕਿ ਜੇਕਰ ਇਹਨਾਂ ਨੂੰ ਚਾਰ ਸੌ ਸੀਟਾਂ ਆ ਗਈਆਂ ਤਾਂ ਇਹਨਾਂ ਨੇ ਯੋਗੀ ਸਾਹਿਬ ਨੂੰ ਚਲਦਿਆਂ ਕਰ ਦੇਣਾ, ਤੇ ਕਿਤੇ ਨਾ ਕਿਤੇ ਜਿਹੜੇ ਯੂਪੀ ਦੇ ਲੋਕ ਆ ਉਹ ਯੋਗੀ ਸਾਹਿਬ ਨੂੰ ਹੁਣ ਜ਼ਿਆਦਾ ਪਸੰਦ ਕਰਦੇ ਨੇ। ਤੇ ਕਿਉਂਕਿ ਇਹਨਾਂ ਨੇ ਭਾਈ ਕੀਤਾ ਵੀ ਆ, ਸ਼ਿਵਰਾਜ ਸਿੰਘ ਚੌਹਾਨ ਆ ਜਿਹੜੇ ਹੁਣ ਬਹੁਤ ਵੱਡੀ ਲੀਡ ਨਾਲ, ਜੇਕਰ ਮੈਂ ਗਲਤ ਨਹੀਂ ਤਾਂ ਛੇ ਸੱਤ ਲੱਖ ਦੀ ਲੀਡ ਨਾਲ ਉਹ ਚੋਣਾਂ ਜਿੱਤ ਗਏ ਨੇ ਮੱਧ ਪ੍ਰਦੇਸ਼ ਦੇ ਵਿੱਚੋਂ। ਤੇ ਜੇਕਰ ਸ਼ਿਵਰਾਜ ਸਿੰਘ ਚੌਹਾਨ, ਜਿਨ੍ਹਾਂ ਦੇ ਬਲਬੂਤੇ ਇਹਨਾਂ ਨੇ ਐਮਪੀ ਦੇ ਜਿਹੜੇ ਆ ਸੀਐਮ ਇਲੈਕਸ਼ਨ ਜਿੱਤੇ, ਵਿਧਾਨ ਸਭਾ ਦੀਆਂ ਚੋਣਾਂ ਜਿੱਤੀਆਂ, ਉਹਨਾਂ ਨੂੰ ਚੱਲਦਿਆਂ ਕਰ ਦਿੱਤਾ, ਤੇ ਸ਼ਾਇਦ ਯੋਗੀ ਸਾਹਿਬ ਨਾਲ ਵੀ ਇਦਾਂ ਹੀ ਹੋ ਜਾਂਦਾ। ਪਰ ਖੈਰ, ਯੋਗੀ ਸਾਹਿਬ ਤਾਂ ਇਹ ਗੱਲ ਤਾਂ ਹੁਣ ਤੈਅ ਹੈ ਕਿ ਯੋਗੀ ਸਾਹਿਬ ਤਾਂ ਆਪਣੀ ਸੀਟ ਤੇ ਬਣੇ ਰਹਿਣਗੇ, ਪਰ ਇਹ ਤੈਅ ਹੋ ਗਿਆ ਕਿ ਮੋਦੀ ਸਾਹਿਬ ਆਪਣੀ ਸੀਟ ਤੇ ਬਣੇ ਰਹਿਣਗੇ ਜਾਂ ਨਹੀਂ ਬਣੇ ਰਹਿਣਗੇ, ਇਹ ਗੱਲ ਕੋਈ ਜਿਹੜੀ ਆ ਸ਼ੋਰਟੀ ਦੇ ਨਾਲ ਨਹੀਂ ਕਹਿ ਸਕਦਾ, ਜਾਂ ਅਮਿਤ ਸ਼ਾਹ ਸਾਹਿਬ ਗ੍ਰਹਿ ਮੰਤਰੀ ਰਹਿਣਗੇ ਜਾਂ ਨਹੀਂ, ਕਿਉਂਕਿ ਬਹੁਤ ਔਖਾ ਲੱਗਦਾ ਗ੍ਰਹਿ ਮੰਤਰੀ ਵਾਲੀ, ਚਲੋ ਪ੍ਰਧਾਨ ਮੰਤਰੀ ਵਾਲੀ ਕੁਰਸੀ ਤੇ ਜੇਕਰ ਮੋਦੀ ਸਾਹਿਬ ਰਹਿ ਵੀ ਜਾਂਦੇ ਨੇ ਜਦੋਂ ਇੰਨੀ ਜ਼ਿਆਦਾ, ਕਿਉਂਕਿ ਹੁਣ india alliance ਨੇ ਪੂਰੀ ਕੋਸ਼ਿਸ਼ ਕਰਨੀ ਆ ਕਿ ਉਹ chandara babu naidu ਜੀ ਨੂੰ ਜਿਹੜਾ ਵੱਧ ਤੋਂ ਵੱਧ ਆਫਰ ਕਰਨ, ਉਹ ਕੁਝ ਵੀ ਉਹਨਾਂ ਨੂੰ ਜਿਹੜੀ ਆ ਚੀਜ਼ ਆਫਰ ਕਰ ਸਕਦੇ ਆ, deputy prime minister, even though prime minister ਵੀ ਕਰ ਸਕਦੇ ਆ। congress ਇਹ ਸੋਚ ਸਕਦੀ, ਹਾਲਾਂਕਿ congress ਦੀਆਂ ਸਭ ਤੋਂ ਜ਼ਿਆਦਾ ਸੀਟਾਂ ਆ, ਉਸ ਤੋਂ ਬਾਅਦ ਸਮਾਜਵਾਦੀ ਪਾਰਟੀ ਦੀਆਂ ਆ, ਪਰ ਉਹ ਸੋਚ ਸਕਦੇ ਕਿ ਸਾਨੂੰ ਅਸੀਂ ਤਾਂ ਦਸ ਸਾਲ ਹੋ ਗਏ ਸੱਤਾ ਦੇ ਵਿੱਚ ਵੀ ਨਹੀਂ ਸੀਗੇ, ਤੇ ਕਿਤੇ ਨਾ ਕਿਤੇ ਉਹ ਐਕਸਪੈਕਟ ਵੀ ਸ਼ਾਇਦ ਇਸ ਲੈਵਲ ਤੇ ਨਹੀਂ ਕਰ ਰਹੇ ਹੋਣੇ ਕਿ ਜੇਕਰ ਕਿਸੇ ਹੋਰ ਨੂੰ ਸੱਤਾ ਦੇ ਕੇ ਵੀ ਸਾਡੇ ਗਰੁੱਪ ਦੀ ਸਰਕਾਰ ਆਉਂਦੀ ਆ ਤਾਂ ਕਿਉਂ ਨਾ ਲਿਆਂਦੀ ਜਾਵੇ। ਸੋ ਜਿਹੜਾ ਜੇਕਰ bjp ਨੇ ਬਾਕੀ ਜਿਹੜੇ ਆਪਣੇ ਜਿਹੜੇ ਇਤਿਹਾਦੀ ਆ ਉਹਨਾਂ ਨੂੰ ਆਪਣੇ ਨਾਲ ਰੱਖਣਾ, ਤਾਂ ਡੈਫੀਨਿਟਲੀ ਉਹਨਾਂ ਨੂੰ ਬਹੁਤ ਵੱਡੀ ਕੁਛ ਨਾ ਕੁਛ ਉਹਨਾਂ ਨੂੰ ਆਫਰ ਤਾਂ ਕਰਨਾ ਪੈਣਾ, ਅਦਰਵਾਈਜ਼ ਉਹ ਦੂਜੇ ਪਾਸੇ ਵੀ ਜਾ ਸਕਦੇ ਆ। ਸੋਰਸਸ ਦੇ ਹਵਾਲੇ ਨਾਲ ਜਿਵੇਂ ਮੈਂ ਕਿਹਾ ਕਿ ਅਪੁਸ਼ਟ ਖਬਰਾਂ ਬਹੁਤ ਚੱਲ ਰਹੀਆਂ ਨੇ ਕਿ ਮੀਟਿੰਗ ਜਿਹੜੀ ਕੱਲ੍ਹ ਨੂੰ nda ਦੀ ਹੋਣ ਜਾ ਰਹੀ ਆ ਉਹ ਹਜੇ ਹੋਣੀ ਆ ਜਾਂ ਨਹੀਂ ਹੋਣੀ, ਜਾਂ chandara babu naidu ਸਾਹਿਬ ਨੂੰ ਜਿਹੜੇ ਆ ਸ਼ਰਦ ਪਵਾਰ ਦਾ ਫੋਨ ਗਿਆ, ਹਾਲਾਂਕਿ ਪਵਾਰ ਸਾਹਿਬ ਨੇ ਇਸ ਗੱਲ ਨੂੰ ਡਿਨਾਈ ਕਰ ਦਿੱਤਾ, ਪਰ ਹੋਰ ਜਿਹੜੀਆਂ ਖਬਰਾਂ ਚੱਲ ਰਹੀਆਂ ਕਿ ਜਿਹੜੇ ਆ congress ਦੇ ਲੀਡਰ ਆ ਉਹਨਾਂ ਦੀ ਨਾਇਡੂ ਸਾਹਿਬ ਦੇ ਨਾਲ ਮੁਲਾਕਾਤ ਹੋਈ ਜਾਂ ਗੱਲਬਾਤ ਕੀਤੀ ਆ। nitish kumar ਸਾਹਿਬ ਦੇ ਨਾਲ ਤਾਂ ਤੁਹਾਨੂੰ ਪਤਾ ਸਾਰਿਆਂ ਦੇ ਰਿਸ਼ਤੇ ਹੈਗੇ ਹੀ ਆ, ਉਹ ਤਾਂ ਕਈ ਵਾਰ ਇੱਧਰ ਗਏ ਨੇ, ਕਈ ਵਾਰ ਇੱਧਰ ਗਏ ਨੇ। ਸੋ nitish kumar ਸਾਹਿਬ ਤੇ ਤਾਂ ਮੈਨੂੰ ਲੱਗਦਾ ਖੁਦ bjp ਵਾਲੇ ਵੀ ਉਸ ਤਰੀਕੇ ਨਾਲ ਵਿਸ਼ਵਾਸ ਕਰਨ ਨੂੰ ਤਿਆਰ ਨਹੀਂ ਹੋਣੇ ਕਿ ਉਹ ਸਾਡੇ ਦੇ ਨਾਲ ਸਾਡੇ ਨਾਲ ਜਿਹੜੇ ਆ ਬਣੇ ਰਹਿਣਗੇ।
ਸੋ ਇਸ ਕਰਕੇ ਜਿਹੜਾ ਬਹੁਤ ਦਿਲਚਸਪ ਸਥਿਤੀ ਬਣ ਗਈ ਆ। ਹੁਣ ਨਾਇਡੂ ਸਾਹਿਬ ਵੀ ਇਸ ਤਰੀਕੇ ਦੇ ਕੋਈ ਲੀਡਰ ਹੈ ਨਹੀਂ ਕਿ ਜਿਹੜੀ ਜਿਹਨਾਂ ਦੀ ਹਮੇਸ਼ਾ ਬਣੀ ਹੋਵੇ bjp ਦੇ ਨਾਲ, ਖਾਸ ਕਰਕੇ ਪ੍ਰਧਾਨ ਮੰਤਰੀ ਮੋਦੀ ਦੇ ਨਾਲ। ਜਦੋਂ ਸਾਰਾ ਗੋਦਰਾ ਵਾਲਾ ਜਿਹੜਾ ਮਸਲਾ ਹੋਇਆ, ਜਿਹੜਾ ਅਰਲੀਅਰ ਦੋ ਹਜ਼ਾਰ ਦੇ ਵਿੱਚ, ਉਹਨਾਂ ਦਿਨਾਂ ਦੇ ਵਿੱਚ ਦੋ ਹਜ਼ਾਰ ਦੋ ਦੇ ਵਿੱਚ ਇਹਨਾਂ ਨੇ ਨਰਿੰਦਰ ਮੋਦੀ ਸਾਹਿਬ ਨੂੰ ਜਿਹੜਾ ਕਿਹਾ, ਇਹਨਾਂ ਨੇ ਜਿਹੜਾ ਗੁਜਰਾਤ ਦੇ ਚੀਫ ਮਿਨਿਸਟਰ ਦੀ ਜਿਹੜੀ ਆ ਕੁਰਸੀ ਤੋਂ ਇਹਨਾਂ ਨੇ ਕਿਹਾ ਸੀਗਾ ਕਿ ਮੋਦੀ ਸਾਹਿਬ ਨੂੰ ਅਸਤੀਫਾ ਦੇ ਦੇਣਾ ਚਾਹੀਦਾ, ਜਦੋਂ ਸਾਰਾ ਗੋਦਰਾ ਵਾਲਾ ਮਸਲਾ ਹੋਇਆ, ਠੀਕ ਹੈ ਜੀ। ਉਸ ਤੋਂ ਬਾਅਦ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ nda ਨੂੰ ਕੁਇਟ ਕਰ ਜਾਂਦੇ ਆ, nda ਦੇ ਨਾਲ ਸੀਗੇ, nda ਨੂੰ ਇਹ ਛੱਡ ਜਾਂਦੇ ਆ ਇਹ ਗੱਲ ਕਹਿ ਕੇ ਕਿ ਜਿਹੜਾ ਮੋਦੀ ਗਵਰਨਮੈਂਟ ਆ ਉਹ ਆਂਧਰਾ ਪ੍ਰਦੇਸ਼ ਦੇ ਲਈ ਸਪੈਸ਼ਲ ਕੈਟਾਗਰੀ ਸਟੇਟਸ ਆ ਜਿਹੜਾ ਉਹ ਨਹੀਂ ਦੇ ਰਹੀ। ਇਹਦੇ ਚੱਲਦੇ ਆ ਇਹ nda ਨੂੰ ਛੱਡ ਜਾਂਦੇ ਆ। ਉਸ ਤੋਂ ਬਾਅਦ ਫਿਰ ਇਹ ਨੀਅਰਲੀ ਪੰਜਾਹ ਬਵੰਜਾ ਦਿਨ ਇਹ ਜੇਲ੍ਹ 'ਚ ਵੀ ਰਹੇ ਆ, ਇਹਨਾਂ ਦੇ ਕਈ ਕੇਸ ਸੀਗੇ ਤੇ ਕਹਿ ਲਓ ਕਿ ਇੱਕ ਤਰੀਕੇ ਨਾਲ ਉਹ ਉਸ ਤਰੀਕੇ ਦੀ bjp ਦੇ ਨਾਲ ਸਾਂਝ ਵੀ ਨਹੀਂ ਨਜ਼ਰ ਆਈ। ਫਿਰ ਬਾਅਦ ਵਿੱਚ ਹੌਲੀ ਹੌਲੀ ਦੁਬਾਰਾ ਇਹਨਾਂ ਦਾ ਜਿਹੜਾ ਇਤਿਹਾਦ ਹੁੰਦਾ ਤੇ ਵੀਹ ਸੌ ਚੌਵੀ ਦੀਆਂ ਚੋਣਾਂ ਤੋਂ ਪਹਿਲਾਂ ਇਹ ਦੁਬਾਰਾ ਜਿਹੜਾ ਇਲੈਕਸ਼ਨਾਂ ਦੇ ਵਿੱਚ ਆਉਂਦੇ ਨੇ ਤੇ ਆਪਣਾ ਵਿਧਾਨ ਸਭਾ ਦੀਆਂ ਚੋਣਾਂ ਵੀ ਲੜਦੇ ਨੇ, ਉੱਥੇ ਵੀ ਇਹਨਾਂ ਦੀ ਸਫਲਤਾ ਵੱਲ ਨੂੰ ਆ ਕਹਾਣੀ ਤੇ ਦੂਜੇ ਪਾਸੇ ਲੋਕ ਸਭਾ ਦੇ ਵਿੱਚ ਵੀ ਸਫਲਤਾ ਵੱਲ ਨੂੰ ਕਹਾਣੀ ਆ। ਕਿੰਗ ਮੇਕਰ ਦੀ ਭੂਮਿਕਾ ਦੇ ਵਿੱਚ ਬਹੁਤ ਖੁੱਲ੍ਹ ਕੇ ਜਿਹੜਾ ਇਹ ਆ ਗਏ ਨੇ ਚੰਦਰ ਬਾਬੂ ਨਾਇਡੂ ਸਾਹਿਬ। ਅੱਛਾ, ਇੱਥੇ ਹੁਣ ਹੋਰ ਵੀ ਬੜੀ ਇਹ ਵੀ ਗੱਲ ਜਿਹੜੀ ਮੋਦੀ ਸਾਹਿਬ, ਵੈਸੇ ਤਾਂ ਉਹ ਕਿਸੇ ਗੱਲ ਦਾ ਜਵਾਬ ਦਿੰਦੇ ਹੀ ਨਹੀਂ, ਤੇ ਪਰ ਹੁਣ ਲੱਗਦਾ ਕਿ ਸ਼ਾਇਦ ਐਟਲੀਸਟ ਮੀਡੀਆ ਦੇ ਵਿੱਚ ਜਿਹੜੀਆਂ ਉਹ ਆਵਾਜ਼ਾਂ ਜਿਹੜੀਆਂ ਐਟਲੀਸਟ ਉੱਥੇ ਬਣੀਆਂ ਹੋਈਆਂ ਸੀ ਪਰ ਉਹਨਾਂ ਦਾ ਉਸ ਤਰੀਕੇ ਨਾਲ ਸਵਾਲ ਨਹੀਂ ਸੀ ਕਰ ਪਾ ਰਹੇ ਉਹ, ਐਟਲੀਸਟ ਸ਼ਾਇਦ ਹੋ ਸਕਦਾ ਹੁਣੇ ਹੀ ਉਹ ਸਵਾਲ ਪੁੱਛਣੇ ਸ਼ੁਰੂ ਕਰ ਦੇਣ ਕਿ ਜੇਕਰ ਨਾਇਡੂ ਸਾਹਿਬ ਦੇ ਨਾਲ ਮਿਲ ਕੇ ਸਰਕਾਰ ਇਹ ਬਣਾਉਣਗੇ। ਹਾਲਾਂਕਿ ਇਹਨਾਂ ਦਾ ਪਹਿਲਾਂ ਦਾ ਗੱਠਜੋੜ ਹੈ, nda ਦਾ ਹਿੱਸਾ ਨੇ ਚੰਦਰ ਬਾਬੂ ਨਾਇਡੂ ਜਿਹੜੇ ਤੇਲਗੂ ਦੇਸ਼ਮ ਪਾਰਟੀ ਆ। ਚੰਦਰ ਬਾਬੂ ਨਾਇਡੂ ਜਿਹੜੇ ਨੇ ਉਹ ਆਂਧਰਾ ਪ੍ਰਦੇਸ਼ ਦੇ ਵਿੱਚ ਮੁਸਲਿਮ ਜਿਹੜਾ ਰਿਜ਼ਰਵੇਸ਼ਨ ਆ ਉਹਨੂੰ ਸਿਕਿਉਰ ਕਰਨ ਦੀ, ਉਹਦੀ ਸੁਰੱਖਿਅਤ ਰੱਖਣ ਦੀ ਗੱਲ ਕਰ ਦਿੰਦੇ ਨੇ, ਗੱਲ ਗੱਲ ਕਰਦੇ ਨੇ, ਤੇ ਇੱਧਰ ਜਿਹੜੇ ਆ ਪ੍ਰਧਾਨ ਮੰਤਰੀ ਮੋਦੀ ਆ ਉਹ ਬਾਕੀ ਸਟੇਟਾਂ ਦੇ ਵਿੱਚ ਜਾ ਕੇ ਕਹਿੰਦੇ ਨੇ ਕਿ congress ਵਾਲਿਆਂ ਨੇ ਜਿਹੜਾ ਉਹ ਇਹ ਤੁਹਾਡਾ ਜਿਹੜਾ ਰਿਜ਼ਰਵੇਸ਼ਨ ਇਹਨੂੰ ਹਟਾ ਕੇ ਮੁਸਲਮਾਨਾਂ ਨੂੰ ਦੇਣਾ ਚਾਹੁੰਦੇ ਨੇ। ਸੋ ਇਹ ਇਹ ਜਿਹੜਾ ਇੱਕ ਪਾਸੇ ਉਹ ਲੀਡਰ ਜਿਹੜਾ ਜਿਹੜੇ ਮੋਦੀ ਸਾਹਿਬ ਦੇ ਸਾਰੇ ਬਿਆਨ ਆਪਾਂ ਪੂਰੇ ਚੋਣ ਪ੍ਰਚਾਰ ਦੇ ਵਿੱਚ ਸੁਣੇ ਆ, ਇੱਕ ਪਾਸੇ ਤੁਸੀਂ ਉਹ ਦੇਖੋ, ਇੱਕ ਪਾਸੇ ਚੰਦਰ ਬਾਬੂ ਨਾਇਡੂ ਸਾਹਿਬ ਦਾ ਜਿਹੜਾ ਚਿਹਰਾ ਦੇਖੋ। ਤੇ ਇਹ ਇਹ ਹੁਣ ਵੈਸੇ ਵੀ ਜਿਹੜੀ ਮਖਲੂਤ ਹਕੂਮਤ ਆ ਉਹਨੂੰ ਚਲਾਉਣਾ ਕੋਈ ਈਜ਼ੀ ਨਹੀਂ ਹੁੰਦਾ ਉਹ ਲੀਡਰ ਦੇ ਲਈ ਬਹੁਤ ਜ਼ਿਆਦਾ। ਤੁਸੀਂ ਜੇ ਮੈਂ ਤੁਹਾਨੂੰ ਸਾਰਾ ਜਿਹੜਾ ਇਹਨਾਂ ਦਾ ਦੱਸਿਆ ਕਿ ਮੋਦੀ ਸਾਹਿਬ ਦਾ ਜਿੰਨਾ ਵੀ ਕੈਰੀਅਰ ਆ ਉਹ ਇਹਨਾਂ ਨੂੰ ਇੱਕੋ ਆਪਣੇ ਹਿਸਾਬ ਦੇ ਨਾਲ ਰਾਜ ਕਰਨਾ, ਆਪਣੇ ਹਿਸਾਬ ਦੇ ਨਾਲ ਸਰਕਾਰ ਨੂੰ ਚਲਾਉਣ ਦੀ ਇਹਨਾਂ ਨੂੰ ਆਦਤ ਆ, ਤੇ ਇਹ ਗੱਠਜੋੜ ਹਕੂਮਤ ਚਲਾ ਪਾਉਣਗੇ ਜਾਂ ਨਹੀਂ ਚਲਾ ਪਾਉਣਗੇ ਵੀ ਇੱਕ ਬਹੁਤ ਵੱਡੀ ਗੱਲ ਹੈ। ਨੱਡਾ ਸਾਹਿਬ ਦੇ ਨਾਲ ਜੇਪੀ ਨੱਡਾ ਜਿਹੜੇ ਆਪਣੇ ਜਗਤ ਪ੍ਰਕਾਸ਼ ਨੱਡਾ ਨੇ bjp ਦੇ ਜਿਹੜੇ ਪ੍ਰਧਾਨ, ਉਹਨਾਂ ਦੇ ਨਾਲ ਰਾਜਨਾਥ ਸਿੰਘ ਦੀ ਮੀਟਿੰਗ ਆ ਜਿਹੜੀ ਲੰਬੇ ਸਮੇਂ ਤੋਂ ਉਹ ਚੱਲ ਰਹੀ ਸੀਗੀ ਜਦੋਂ ਆਪਾਂ ਇਹ ਰਿਕਾਰਡਿੰਗ ਕਰਨੀ ਸ਼ੁਰੂ ਕੀਤੀ ਆ, ਤੇ ਉਹਦੇ ਵਿੱਚ ਉਹ ਕੀ ਫੈਸਲਾ ਲੈਂਦੇ ਨੇ, ਕਿਉਂਕਿ ਇਸ ਤਰੀਕੇ ਦੀਆਂ ਗੱਲਾਂ ਵੀ ਲਗਾਤਾਰ ਇਹ ਮਾਰਕੀਟ ਦੇ ਵਿੱਚ ਆਉਂਦੀਆਂ ਰਹੀਆਂ ਨੇ ਕਿ ਬਈ bjp ਦੇ ਵੀ ਬਹੁਤ ਸਾਰੇ ਲੀਡਰ ਇਸ ਗੱਲ ਤੋਂ ਖਫਾ ਨੇ ਕਿ ਪਾਵਰ ਸਿਰਫ ਤਿੰਨ ਬੰਦਿਆਂ ਦੇ ਕੋਲ ਰਹਿ ਗਈ ਆ, ਜਾਂ ਤਾਂ ਪ੍ਰਧਾਨ ਮੰਤਰੀ ਮੋਦੀ, ਜਾਂ ਅਮਿਤ ਸ਼ਾਹ ਸਾਹਿਬ ਤੇ ਜਾਂ ਅਜੀਤ ਡੋਵਾਲ ਸਾਹਿਬ ਜਿਹੜੇ ਸਾਡੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ। ਹੋਰ ਕਿਸੇ ਦੇ ਕੋਲ ਕੋਈ ਤਾਕਤ ਨਹੀਂ, ਨਾ ਕਿਸੇ ਨੂੰ ਕੋਈ ਪੁੱਛਦਾ, ਨਾ ਕਿਸੇ ਦੀ ਕੋਈ ਫੋਟੋ ਲੱਗਦੀ। ਯੋਗੀ ਸਾਹਿਬ ਦੀ ਸ਼ਖਸੀਅਤ ਐਡੀ ਵੱਡੀ ਹੋ ਗਈ ਸੀ ਕਿ ਯੂਪੀ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਦੇ ਪਹਿਲਾਂ ਇਕੱਲੇ ਪੋਸਟਰ ਲੱਗੇ, ਬਾਅਦ ਵਿੱਚ ਇਹਨਾਂ ਨੂੰ ਹਟਾ ਕੇ ਯੋਗੀ ਸਾਹਿਬ ਦੀ ਫੋਟੋ ਨਾਲ ਲਾਉਣੀ ਪਈ। ਅਦਰਵਾਈਜ਼ ਮੋਦੀ ਕੀ ਗਾਰੰਟੀ, ਮੋਦੀ ਦਾ ਸਾਰਾ ਕੁਝ ਕਿਤੇ bjp ਨਜ਼ਰ ਨਹੀਂ ਸੀ ਆਉਂਦੀ। ਮੀਡੀਆ ਦੇ ਵਿੱਚ ਤਾਂ ਆਮ ਤੌਰ ਤੇ ਕਿਹਾ ਜਾਂਦਾ ਕਿ ਜਦੋਂ ਜਿੱਤਦੇ ਆ ਉਦੋਂ ਲਗਾਤਾਰ ਮੋਦੀ ਸਾਹਿਬ ਹੁੰਦੇ ਆ, ਤੇ ਜਦੋਂ ਜਿੱਥੇ ਜਿੱਥੇ bjp ਕਿਤੇ ਹਾਰਨ ਲੱਗਦੀ ਆ ਤਾਂ ਉੱਥੇ ਨਾਲ ਹੀ ਜਿਹੜੇ ਆ bjp ਦੀ ਪ੍ਰਧਾਨ ਨੱਡਾ ਸਾਹਿਬ ਆ, ਉਹਨਾਂ ਦੀ ਫੋਟੋ ਆ ਜਾਂਦੀ ਆ। ਸੋ ਮੋਦੀ ਸਾਹਿਬ ਦੀ ਗਾਰੰਟੀ, ਮੋਦੀ, ਸਾਰਾ ਤੁਹਾਨੂੰ ਪਤਾ ਕਿ ਇੱਕ ਪੂਰਾ ਔਰਾ ਜਿਹੜਾ ਕ੍ਰੀਏਟ ਕੀਤਾ ਗਿਆ ਕਿ ਪ੍ਰਧਾਨ ਮੰਤਰੀ ਮੋਦੀ ਜਿਹੜੇ ਆ, ਵੈਸੇ ਉਹ ਖੁਦ ਹੀ ਕਹਿੰਦੇ ਨੇ ਕਿ ਮੈਂ ਬਾਇਓਲੋਜੀਕਲੀ ਮੈਨੂੰ ਲੱਗਦਾ ਕਿ ਮੈਨੂੰ ਰੱਬ ਨੇ ਭੇਜਿਆ, ਪਰ ਉਹਨਾਂ ਨੂੰ ਇੱਕ ਜਿਹੜਾ ਮੋਰ ਦੈਨ ਨਾਰਮਲ ਇੱਕ ਕੋਈ ਜਿਹੜਾ ਦੈਬੀਏ ਚੀਜ਼ ਬਣਾਉਣ ਦੀ ਜਿਹੜੀ ਆ ਪੂਰੀ ਕੋਸ਼ਿਸ਼ ਕੀਤੀ ਗਈ, ਜਿਹਨੂੰ ਕਿ ਤੁਸੀਂ ਕਹਿ ਲਓ ਕਿ ਇੰਡੀਆ ਦੇ ਲੋਕਾਂ ਨੇ ਉਸ ਤਰੀਕੇ ਨਾਲ ਪ੍ਰਵਾਨ ਨਹੀਂ ਕੀਤਾ। ਇਸ ਇਲੈਕਸ਼ਨ ਦੀ ਸਭ ਤੋਂ ਵੱਡੀ ਜਿਹੜੀ ਖਾਸੀਅਤ ਆ ਕਿ ਐਕਚੁਅਲੀ ਜਮਹੂਰੀਅਤ ਕੀ ਚੀਜ਼ ਹੁੰਦੀ ਆ, ਇਹਦੇ ਤੋਂ ਤੁਹਾਨੂੰ ਨਜ਼ਰ ਆਉਂਦਾ। chandara babu naidu ਜਿਹੜੇ ਜੇਲ੍ਹ ਦੇ ਵਿੱਚ ਸੀਗੇ, ਜਿਨ੍ਹਾਂ ਨੂੰ ਲੱਗਦਾ ਸੀ ਕਿ ਇਹਨਾਂ ਦੀ ਪਾਰਟੀ ਦੀ ਸਾਰਾ ਕੁਝ ਕਹਾਣੀ ਖਤਮ ਹੋ ਗਈ ਆ, ਉਹ ਲੀਡਰ ਇਸ ਸਮੇਂ ਕਿੰਗ ਮੇਕਰ ਦੀ ਭੂਮਿਕਾ ਦੇ ਵਿੱਚ ਆ। ਜੇਕਰ ਉਹ india alliance ਦੇ ਨਾਲ ਚੱਲ ਗਏ ਤਾਂ india alliance ਦੀ ਸਰਕਾਰ ਬਣ ਜਾਣੀ ਆ। ਜਿਵੇਂ ਮੈਂ ਕਿਹਾ ਕਿ ਇਹ ਸ਼ੋਰਟੀ ਨਾ ਮੰਨੋ ਕਿ ਪ੍ਰਧਾਨ ਮੰਤਰੀ ਮੋਦੀ ਦੀ ਤੀਸਰੀ ਵਾਰ ਜਿਹੜੀ ਆ ਉਹਨਾਂ ਦੀ ਵਾਪਸੀ ਹੋ ਰਹੀ ਹੈ, ਕੋਈ ਗੱਲ ਇਸ ਵੇਲੇ ਕੋਈ ਵੀ ਤੁਸੀਂ ਪੁਖਤਗੀ ਦੇ ਨਾਲ ਨਹੀਂ ਕਹਿ ਸਕਦੇ, ਠੀਕ ਹੈ ਨਾ। ਤੇ ਜੇਕਰ ਆਪਾਂ ਦੇਖੀਏ nitish kumar ਸਾਹਿਬ, ਜਿਨ੍ਹਾਂ ਦੇ ਉੱਤੇ ਬੜੀ ਤਨਕੀਦ ਹੋਈ ਮੀਡੀਆ ਦੇ ਵਿੱਚ, ਵੈਸੇ ਚਲੋ ਹੱਕ ਵੀ ਬਣਦਾ ਉਹਨਾਂ ਦਾ ਤਨਕੀਦ ਲੈਣ ਦਾ ਜਿੰਨੀ ਵਾਰੀ ਉਹਨਾਂ ਨੇ ਪਾਲਾ ਬਦਲਿਆ, ਪਰ ਉਹ ਵੀ ਕਿੰਗ ਮੇਕਰ ਦੀ ਭੂਮਿਕਾ ਦੇ ਵਿੱਚ ਆ ਗਏ ਨੇ। ਸਾਡੇ ਆਪਣੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਹੁੰਦਿਆਂ ਹੋਇਆਂ congress ਪਾਰਟੀ ਦੇ ਬੰਨਿਓ ਮੁੱਖ ਮੰਤਰੀ ਦਾ ਚਿਹਰਾ ਐਲਾਨੇ ਜਾ ਚੁੱਕੇ ਸੀ, ਦੋ ਵਿਧਾਨ ਸਭਾ ਸੀਟਾਂ ਤੇ ਲੜਦੇ ਨੇ, ਦੋਨਾਂ ਤੋਂ ਹੀ ਹਾਰ ਜਾਂਦੇ ਨੇ। ਤੇ ਇਸ ਵੇਲੇ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਜਿਨ੍ਹਾਂ ਦੀ ਜਿੱਤ ਐਲਾਨੀ ਗਈ ਆ ਉਹ ਚਰਨਜੀਤ ਸਿੰਘ ਚੰਨੀ ਦਾ ਨਾਮ ਹੈ, ਜਿਹੜਾ ਤਕਰੀਬਨ ਡੇਢ ਲੱਖ ਤੋਂ ਜ਼ਿਆਦਾ ਵੋਟਾਂ ਦੇ ਫਰਕ ਨਾਲ ਜਲੰਧਰ ਦੀ ਸੀਟ ਉਹ ਜਿੱਤ ਗਏ ਨੇ। ਸੋ ਇਹ ਜਿਹੜੀ ਆ ਜਮਹੂਰੀਅਤ ਦੇ ਵਿੱਚ ਲੋਕੀ ਕਿੰਨੇ ਜ਼ਿਆਦਾ ਤਾਕਤਵਰ ਹੁੰਦੇ ਨੇ, ਸਾਨੂੰ ਇਸ ਚੀਜ਼ ਤੋਂ ਜਿਹੜਾ ਅੰਦਾਜ਼ਾ ਹੁੰਦਾ। ਤੇ ਵੈਸੇ ਵੀ ਜਮਹੂਰੀਅਤ ਦੇ ਵਿੱਚ ਜਿਹੜੀ ਆ ਇੱਕ ਅਸਲੀ ਚੀਜ਼ ਹੁੰਦੀ ਆਪੋਜੀਸ਼ਨ ਆ, ਤੇ ਆਪੋਜੀਸ਼ਨ ਇਸ ਵੇਲੇ ਡੈਫੀਨਿਟਲੀ ਤਗੜੀ ਹੋਣੀ, ਚਾਹੇ india alliance ਦੀ ਸਰਕਾਰ ਬਣੇ ਤਾਂ ਜਿਹੜਾ nda ਦੀ ਆਪੋਜੀਸ਼ਨ ਬਹੁਤ ਤਗੜੀ ਹੋਵੇਗੀ, ਕਿਉਂਕਿ ਆਬਵੀਅਸਲੀ ਇਕੱਲੇ bjp ਨੂੰ ਦੋ ਸੌ ਚਾਲੀ ਪਲੱਸ ਸੀਟਾਂ ਆ ਜਾਣੀਆਂ। ਤੇ ਜੇਕਰ nda ਦੀ ਸਰਕਾਰ ਬਣਦੀ ਆ ਤਾਂ india alliance ਦੀ ਸਰਕਾਰ ਵੀ ਬਹੁਤ ਜ਼ਿਆਦਾ ਤਕੜੀ ਰਹਿਣ ਵਾਲੀ ਆ। ਤੇ ਇਹ ਹੁਣ ਕੋਈ ਵੀ ਐਟਲੀਸਟ ਇਹ ਨਹੀਂ ਕਰ ਸਕਦਾ ਕਿ ਆਪਣੇ ਹਿਸਾਬ ਦੇ ਨਾਲ ਕਾਨੂੰਨ ਪਾਸ ਕਰਤੇ, ਆਪਣੇ ਹਿਸਾਬ ਦੇ ਨਾਲ ਜਿਹੜੀ ਆਪੋਜੀਸ਼ਨ ਨੂੰ ਪਾਰਲੀਮੈਂਟ ਦੇ ਵਿੱਚੋਂ ਬਾਹਰ ਕਰਤਾ, ਤੇ ਆਪਣੇ ਹਿਸਾਬ ਦੇ ਨਾਲ ਜਿਹੜਾ ਵੀ ਤੁਹਾਨੂੰ ਚੀਜ਼ ਚੰਗੀ ਲੱਗਦੀ ਉਹਨੂੰ ਲਿਆ ਕੇ ਕਿਸਾਨ ਆਰਡੀਨੈਂਸ ਲਿਆਂਦੇ ਜਾਂਦੇ, ਉਹਨਾਂ ਦੇ ਉਹਨਾਂ ਦੇ ਖਿਲਾਫ ਪ੍ਰੋਟੈਸਟ ਹੁੰਦੇ ਰਹੇ ਲਗਾਤਾਰ, ਪਰ ਤੁਸੀਂ ਕਾਨੂੰਨ ਬਣਾ ਦਿੰਦੇ ਹੋ, ਫਿਰ ਸਾਲ ਲੋਕਾਂ ਨੂੰ ਜਿਹੜਾ ਵਿਰੋਧ ਕਰਨਾ ਪੈਂਦਾ, ਵਿਰੋਧ ਕਰਨ ਵਾਲਿਆਂ ਨੂੰ ਤੁਸੀਂ ਹਜ਼ਾਰ ਤਰ੍ਹਾਂ ਦੇ ਲਕਬ ਦਿੰਦੇ ਹੋ, ਕਿਸੇ ਨੂੰ ਕੋਈ ਜਿਹੜਾ ਅੰਦੋਲਨਜੀਵੀ, ਕਿਸੇ ਨੂੰ ਕੁਛ, ਕੋਈ ਕੁਛ। ਤੁਸੀਂ ਇਹ ਜਦੋਂ ਫਿਰ ਇਦਾਂ ਦੀ ਸਰਕਾਰ ਹੋਵੇ ਉਹ ਇਦਾਂ ਦੇ ਕੰਮ ਉਹ ਨਹੀਂ ਕਰ ਪਾਵੇਗੀ। ਤੇ ਹੁਣ ਬਹੁਤ ਵੱਡਾ ਸਵਾਲ ਹੈ ਕਿ ਕੀ nda ਦੇ ਵਿੱਚ ਜਿਹੜੇ ਇਹ ਦਲ ਨੇ, ਨਾਇਡੂ ਸਾਹਿਬ ਦਾ ਦਲ ਆ ਜਾਂ ਜਿਹੜਾ nitish kumar ਦਾ, ਕੀ nda ਦੇ ਨਾਲ ਹੀ ਰਹਿਣਗੇ ਜਾਂ ਇੰਡੀਅਨ ਅਲਾਈਅੰਸ ਦੇ ਜਿਹੜਾ india alliance ਆ ਉਹਦੇ ਨਾਲ ਚਲੇ ਜਾਣਗੇ? ਤੇ ਦੂਜੀ ਵੱਡੀ ਗੱਲ ਕਿ ਜਿਹੜਾ bjp ਦੇ ਲੀਡਰ ਆ ਉਹ ਹੁਣ ਆਪਣੇ ਜਿਹੜੇ ਉਹਨਾਂ ਦੇ ਬਗਾਵਤੀ ਸੁਰ ਹੈਗੇ ਆ ਪ੍ਰਧਾਨ ਮੰਤਰੀ ਮੋਦੀ ਜਾਂ ਅਮਿਤ ਸ਼ਾਹ ਦੇ ਖਿਲਾਫ, ਉਹਨਾਂ ਨੂੰ ਬੋਲ ਸਕਦੇ ਆ, ਉਹਨਾਂ ਦੇ ਖਿਲਾਫ ਕੁਝ ਨਾ ਕੁਝ ਜਿਹੜੀ ਆ bjp ਦੇ ਅੰਦਰੋਂ ਹੀ ਕੋਈ ਕੋਈ ਨਾ ਕੋਈ ਜਿਹੜੀ ਆ ਸਿਆਸੀ ਜੰਗ ਸ਼ੁਰੂ ਹੋ ਕੇ bjp ਦੀ ਜਿਹੜੀ ਟੌਪ ਲੀਡਰਸ਼ਿਪ ਆ, ਕਿਉਂਕਿ ਇਹ ਗੱਲਾਂ ਸਾਹਮਣੇ ਲਗਾਤਾਰ ਆਉਂਦੀਆਂ ਰਹੀਆਂ, ਯੋਗੀ ਸਾਹਿਬ ਦੇ ਨਾਲ ਇਹਨਾਂ ਦਾ ਜਿਹੜਾ ਮਸਲਾ ਸਾਹਮਣੇ ਆਉਂਦਾ ਰਿਹਾ ਤੇ ਆਪਾਂ ਨੂੰ ਨਜ਼ਰ ਵੀ ਆਇਆ ਐਕਚੁਅਲੀ ਪ੍ਰਧਾਨ ਮੰਤਰੀ ਮੋਦੀ ਜਾਂ ਅਮਿਤ ਸ਼ਾਹ ਨੇ ਜਿੰਨੀ ਤਾਕਤ ਹਾਸਲ ਕਰ ਲਈ ਸੀ ਉਹ ਥੱਲੇ ਦੇ ਲੀਡਰਾਂ ਦੇ ਕੋਲ ਕਿਸੇ ਦੇ ਕੋਲ ਉਹ ਤਾਕਤ ਨਹੀਂ ਸੀ।
ਤੇ ਜੇਕਰ ਆਪਾਂ ਇਹ ਦੇਖੀਏ ਜਿਹੜਾ ਬਾਕੀ ਲੀਡਰ ਨੇ bjp ਦੇ, ਸ਼ਿਵਰਾਜ ਸਿੰਘ ਚੌਹਾਨ ਦੀ ਆਪਾਂ ਬਹੁਤ ਵਾਰ ਗੱਲ ਕੀਤੀ ਆ, ਬੜੇ ਸੁਲਝੇ ਹੋਏ ਲੀਡਰ ਨੇ ਉਹ, ਬੜੀ ਬੜੀ ਵਾਰ ਮੁੱਖ ਮੰਤਰੀ ਰਹੇ ਨੇ, ਹੁਣ ਵੀ ਜਿਵੇਂ ਮੈਂ ਕਿਹਾ ਬਹੁਤ ਵੱਡੀ ਲੀਡ ਦੇ ਨਾਲ ਉਹ ਜਿੱਤੇ ਨੇ। ਕੀ ਜਿਹੜੇ ਇਹ ਸਾਰੇ ਲੀਡਰ ਇਕੱਠੇ ਹੋ ਕੇ, ਕਿਉਂਕਿ ਜਦੋਂ ਉਹਨਾਂ ਨੂੰ ਮੁੱਖ ਮੰਤਰੀ ਦੀ ਅਹੁਦੇ ਤੋਂ ਨਹੀਂ ਨਹੀਂ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਗਿਆ, ਇਹਦਾ ਕੋਈ ਚੰਗਾ ਸੰਦੇਸ਼ ਨਹੀਂ ਸੀ ਗਿਆ, ਤੇ ਇਹ ਉਸ ਤਰੀਕੇ ਦੇ ਲੀਡਰ ਨੂੰ ਮੁੱਖ ਮੰਤਰੀ ਬਣਾਤਾ ਜਿਹਨੂੰ ਬਹੁਤ ਲੋਕ ਜਾਣਦੇ ਵੀ ਨਹੀਂ ਸੀਗੇ। ਇਸੇ ਤਰੀਕੇ ਨਾਲ ਰਾਜਸਥਾਨ ਦੇ ਵਿੱਚ ਹੋਇਆ। ਤੇ ਹੁਣ ਇਹ ਜਿਹੜੇ ਲੀਡਰ ਆ, ਜਿਹੜੀ bjp ਦੀ ਟੌਪ ਲੀਡਰਸ਼ਿਪ ਆ, ਤੇ ਤੁਹਾਨੂੰ ਪਤਾ ਕਿ ਜਗਤ ਪ੍ਰਕਾਸ਼ ਨੱਡਾ ਸਾਹਿਬ ਆ ਜਿਹੜੇ, ਉਹਨਾਂ ਨੇ ਕਿਹਾ ਸੀ ਕਿ ਸਾਨੂੰ ਹੁਣ ਆਰਐਸਐਸ ਦੀ ਉਨੀ ਜ਼ਿਆਦਾ ਜ਼ਰੂਰਤ ਨਹੀਂ। ਕੀ ਹੁਣ ਆਰਐਸਐਸ ਦੱਸੇਗੀ ਇਹਨਾਂ ਨੂੰ ਕਿ ਤੁਹਾਨੂੰ ਆਰਐਸਐਸ ਦੀ ਕਿੰਨੀ ਜ਼ਿਆਦਾ ਜ਼ਰੂਰਤ ਆ? ਕਿਉਂਕਿ ਆਮ ਤੌਰ ਤੇ ਆਰਐਸਐਸ ਲਈ ਵੀ ਇਹ ਕਿਹਾ ਜਾਂਦਾ ਕਿ ਉੱਥੇ ਹਮੇਸ਼ਾ ਕਿਸੇ ਵੀ ਵਿਅਕਤੀ ਵਿਸ਼ੇਸ਼ ਨੂੰ ਉਨੀ ਜ਼ਿਆਦਾ ਅਹਿਮੀਅਤ ਨਹੀਂ ਦਿੱਤੀ ਜਾਂਦੀ, ਉਹ ਉਹ ਸੰਗਠਨ ਦੇ ਵਿੱਚ, ਆਰਗੇਨਾਈਜੇਸ਼ਨ ਦੇ ਵਿੱਚ ਬਲੀਵ ਕਰਦੇ ਆ। ਸੋ ਇਹ ਹੁਣ ਬਹੁਤ ਸਾਰੀਆਂ ਗੱਲਾਂ ਨੇ ਜੀ, ਜਿਵੇਂ ਮੈਂ ਕਿਹਾ ਬਹੁਤ ਸਾਰੇ ਸੋਰਸਸ ਦੇ ਹਵਾਲੇ ਨਾਲ ਰਿਪੋਰਟਾਂ ਨੇ, ਬਹੁਤ ਸਾਰਾ ਕੁਝ ਚੱਲ ਰਿਹਾ, ਪਰ ਇਸ ਸਮੇਂ ਸ਼ੋਰਟੀ ਦੇ ਨਾਲ ਕੋਈ ਵੀ ਇਹ ਗੱਲ ਨਹੀਂ ਕਹਿ ਸਕਦਾ ਕਿ ਪ੍ਰਧਾਨ ਮੰਤਰੀ ਮੋਦੀ ਸਾਹਿਬ ਜਿਹੜੇ ਤੀਸਰੀ ਵਾਰ ਉਹ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ। ਤੇ ਜੇਕਰ ਉਹ ਬਣਦੇ ਵੀ ਨੇ ਤੇ ਇਹ ਵੀ ਗੱਲ ਸੌ ਪਰਸੈਂਟ ਤੈਅ ਆ ਕਿ ਉਹਨਾਂ ਦੀ ਪਹਿਲਾਂ ਜਿੰਨੀ ਜਿਹੜੀ ਆ ਉਹ ਉਹਨਾਂ ਦੇ ਕੋਲ ਜਿਹੜੀ ਆ ਉਹ ਤਾਕਤ ਨਹੀਂ ਰਹਿਣੀ, ਉਨੇ ਜ਼ਿਆਦਾ ਪਾਵਰਫੁੱਲ ਨਹੀਂ ਰਹਿਣਗੇ ਜਿੰਨੇ ਜ਼ਿਆਦਾ ਉਹ ਪਹਿਲਾਂ ਤਾਕਤਵਰ ਸੀਗੇ। ਵਾਅਦੇ ਤਾਂ ਜਾਂ ਦਾਅਵੇ ਤਾਂ ਉਹਨਾਂ ਦੇ ਵੱਲੋਂ ਚਾਰ ਸੌ ਦੇ ਜਾਂ ਤਿੰਨ ਸੌ ਸੱਤਰ ਪਾਰ ਦੇ ਕੀਤੇ ਗਏ ਸੀਗੇ। ਹੁਣ ਇਹਦੀਆਂ ਬਹੁਤ ਸਾਰੀਆਂ ਵਜ੍ਹਾਵਾਂ ਨੇ, ਉਹਦੇ ਤੇ ਆਪਾਂ ਲਗਾਤਾਰ ਗੱਲ ਕਰਦੇ ਰਵਾਂਗੇ ਕਿ ਲੋਕਾਂ ਦੇ ਵਿੱਚ ਜਿਹੜਾ ਸੰਵਿਧਾਨ ਇਹਨਾਂ ਨੇ ਬਦਲ ਦੇਣਾ ਇਹ ਗੱਲ ਚਲੇ ਗਈ, ਜਾਂ ਲੋਕਾਂ ਨੂੰ ਜਿਹੜਾ ਇਹਨਾਂ ਨੇ ਆਪਣੇ ਹਿਸਾਬ ਦੇ ਨਾਲ ਜਿਹੜਾ ਧਰਮ ਦੀ ਰਾਜਨੀਤੀ ਕੀਤੀ ਲੋਕਾਂ ਨੂੰ ਇਹ ਨਹੀਂ ਚੰਗਾ ਲੱਗਾ, ਜਾਂ ਜਿਹੜਾ ਇੱਕ ਜਿਹੜਾ ਇੱਕ ਤਾਂ ਮੀਡੀਆ ਜਿਹੜਾ ਲਗਾਤਾਰ ਇਹਨਾਂ ਦੇ ਹੱਕ ਦੀ ਗੱਲ ਕਰਦਾ ਸੀ, ਲੋਕੀ ਉਸ ਗੱਲ ਨੂੰ ਸਮਝ ਗਏ ਤੇ ਲੋਕਾਂ ਨੇ ਜਿਹੜਾ ਅਲਟਰਨੇਟਿਵ ਮੀਡੀਆ ਸੀਗਾ, ਯੂਟਿਊਬ ਜਾਂ ਸੋਸ਼ਲ ਮੀਡੀਆ ਆ, ਇਹਨਾਂ ਦੀਆਂ ਗੱਲਾਂ ਸੋਚ ਕੇ ਲੋਕਾਂ ਨੇ ਸੋਚਿਆ ਕਿ ਬਿਲਕੁਲ ਸਾਨੂੰ ਕਿਸੇ ਇੱਕੋ ਹੀ ਬੰਦੇ ਨੂੰ ਜਾਂ ਇੰਨੀ ਜ਼ਿਆਦਾ ਤਾਕਤ ਨਹੀਂ ਦੇ ਦੇ ਦੇਣੀ ਚਾਹੀਦੀ, ਜਿਵੇਂ ਆਪੋਜੀਸ਼ਨ ਦੇ ਵੱਲੋਂ ਕਲੇਮ ਕੀਤਾ ਜਾ ਰਿਹਾ ਸੀ ਕਿ ਰਸ਼ੀਆ ਦੇ ਜਿਹੜਾ ਪੁਤਿਨ ਦੇ ਰਸ਼ੀਆ ਵਾਲਾ ਹਾਲ ਇਹਨਾਂ ਨੇ ਬਣਾ ਦੇਣਾ, ਜਿਵੇਂ ਆਪੋਜੀਸ਼ਨ ਲੀਡਰਸ ਨੂੰ ਜੇਲ੍ਹ ਦੇ ਵਿੱਚ ਪਾਇਆ ਜਾ ਰਿਹਾ ਜਾਂ ਜੋ ਵੀ। ਸੋ ਖੈਰ ਇਹ ਜੀ aam adami party ਦੇ ਲਈ ਤਾਂ ਖੈਰ ਜਿਹੜਾ ਸਥਿਤੀਆਂ ਕੋਈ ਇੰਨੀਆਂ ਜ਼ਿਆਦਾ ਬਿਹਤਰ ਨਹੀਂ ਹੈਗੀਆਂ। ਪੰਜਾਬ ਦੇ ਵਿੱਚ ਦੋ ਤਿੰਨ ਸੀਟਾਂ ਤੇ ਉਹਨਾਂ ਦੀ ਕਹਾਣੀ ਜਿਹੜੀ ਆ ਸਫਲਤਾ ਵੱਲ ਨੂੰ ਜਾ ਰਹੀ ਆ, ਅਦਰਵਾਈਜ਼ ਕੋਈ ਚੰਗੇ ਉਹਨਾਂ ਦੇ ਲਈ ਸੰਕੇਤ ਨਹੀਂ ਹੈਗੇ। ਸੋ ਐਗਜ਼ੈਕਟ ਨੰਬਰਸ ਦੇ ਨਾਲ ਤੇ ਐਗਜ਼ੈਕਟ ਜਿਹੜੇ ਆ ਕਿਹੜੀ ਕਿਹੜੀ ਸੀਟ ਤੋਂ ਕੌਣ-ਕੌਣ ਜਿੱਤਿਆ, ਉਹਦੇ ਨਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਗੱਲ ਕਰਦੇ ਆ। ਪਰ ਇਹ ਗੱਲ ਇਸ ਸਮੇਂ ਜਿਹੜਾ ਜਿਹੜੀ ਆਪਾਂ ਕਰ ਰਹੇ ਆ ਉਹ ਇਹ ਹੈ ਕਿ ਇਸ ਸਮੇਂ ਭਾਰਤ ਦਾ ਪ੍ਰਧਾਨ ਮੰਤਰੀ ਕੌਣ ਹੋਣਾ ਅਗਲੇ ਹਫਤੇ, ਇਹਨਾਂ ਇਸ ਇਹਨਾਂ ਇੱਕ ਦਿਨਾਂ ਦੇ ਵਿੱਚ, ਇਹਨਾਂ ਘੰਟਿਆਂ ਦੇ ਵਿੱਚ, ਅਗਲੇ ਹਫਤੇ, ਅਗਲੇ ਸੱਤਾਂ ਦਿਨਾਂ ਦੇ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਦੇ ਵਜੋਂ ਸਹੁੰ ਕਿਹਨੇ ਚੱਕਣੀ ਆ, ਇਹ ਤੁਸੀਂ ਕੋਈ ਵੀ ਗੱਲ ਜਿਹੜਾ ਪੁਖਤਗੀ ਦੇ ਨਾਲ ਨਹੀਂ ਕਹਿ ਸਕਦੇ। ਸੋ ਆਪਣੇ ਨਾਲ ਬਣੇ ਰਹਿਣਾ, ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਹੋਰ ਜਿਹੜੇ ਆ ਫੈਕਟ ਐਂਡ ਫਿਗਰਸ ਆ ਉਹਨਾਂ ਤੇ ਗੱਲ ਕਰਾਂਗੇ। ਜੇਕਰ YouTube ਤੇ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, ਜੇਕਰ ਵੇਖ ਰਹੇ ਹੋ TikTok ਤੇ ਤਾਂ ਫੋਲੋ ਜ਼ਰੂਰ ਕਰ ਲੈਣਾ। ਬਹੁਤ ਧੰਨਵਾਦ।